ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ ਪਹਿਲਾ, ਸਾਡੇ ਆਲੇ ਦੁਆਲੇ ਦੇ ਪਦਾਰਥ, ਤੇ ਇਸ ਅਧਿਆਇ ਦੇ ਪੰਨਾ 6 ਤੇ ਆਏ ਅਧਿਆਇ ਦੇ ਅੰਦਰਲੇ ਸਵਾਲ 1 ਤੋਂ ਲੈ ਕੇ 4 ਤੱਕ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਉੱਤਰ ਆਪਣੀ ਕਾਪੀ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹਨਾਂ ਉੱਤਰਾਂ ਨੂੰ ਕੰਠ ਕਰਕੇ ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀਆਂ ਨੌਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, 9th science English medium ਵਿੱਚ, ਨੌਵੀਂ ਵਿਗਿਆਨ ਐਵਰੀ ਹੈਗੀ ਸ਼ੁਰੂ ਕੀਤੀ ਹੁਣ। ਫਿਰ ਇੱਕ ਹੈਗੀ ਹੈ ਬੱਚਿਓ 9th math notes, ਫਿਰ ਹੈਗੀ ਹੈ ਨੌਵੀਂ ਗਣਿਤ Punjabi medium, 9th math PSEB ਆਪਣਾ ਨਵੀਂ ਵਾਲੀ ਇੰਗਲਿਸ਼ ਮੀਡੀਅਮ ਵਿੱਚ, ਫਿਰ ਮੈਥ ਕਨਸੈਪਟਸ, ਫਿਰ ਗਣਿਤ ਦੇ ਸਿਧਾਂਤ, ਫਿਰ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਇੱਕ ਬੱਚਿਓ ਤੁਹਾਡੀ ਜਨਰਲ ਨੌਲੇਜ ਨੂੰ ਇੰਪਰੂਵ ਕਰਨ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਐਕਸਪੈਂਡ ਕਰਕੇ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ ਨਵੇਂ ਵਾਲੇ ਸਵਾਲ। ਪਹਿਲਾ ਹੈ ਕਿਸੇ ਪਦਾਰਥ ਦੇ ਇਕਾਈ ਆਇਤਨ, ਇਹਨੂੰ ਕਹਿੰਦੇ ਯੂਨਿਟ ਵੋਲਿਊਮ। ਆਇਤਨ ਦਾ ਮਤਲਬ ਹੁੰਦਾ ਹੈ ਵੋਲਿਊਮ, ਤੇ ਇਕਾਈ ਆਇਤਨ ਮਾਨੇ ਯੂਨਿਟ ਵੋਲਿਊਮ ਦੇ ਪੁੰਜ ਮਾਸ ਨੂੰ ਘਣਤਾ, ਜਿਹਨੂੰ ਕਹਿੰਦੇ ਡੈਂਸਿਟੀ ਕਹਿੰਦੇ ਹਨ। ਸੋ ਘਣਤਾ ਬਰਾਬਰ ਹੁੰਦੀ ਪੁੰਜ ਬਟਾ ਆਇਤਨ, ਇਹ ਇਹਦਾ ਸੂਤਰ ਹੈਗਾ। ਕਹਿੰਦੇ ਵੱਧਦੀ ਹੋਈ ਘਣਤਾ ਦੇ ਕ੍ਰਮ ਵਿੱਚ ਹੇਠ ਲਿਖਿਆਂ ਨੂੰ ਦਰਸਾਓ। ਬੱਚੋ ਜਿਹੜੀ ਚੀਜ਼ ਮਤਲਬ ਕਿ ਇਕਾਈ ਦੇ ਆਇਤਨ ਦੇ ਹਿਸਾਬ ਨਾਲ ਭਾਰੀ ਹੋਏਗੀ, ਜਿੱਦਾਂ ਤਰਲ ਵਿੱਚ ਹੋਵੇ ਜਾਂ ਗੈਸਾਂ ਵਿੱਚ ਹੋਵੇ, ਜਿਹੜੀ ਚੀਜ਼ ਉੱਪਰ ਚੱਲ ਜਾਂਦੀ ਹੈ ਉਹ ਹਲਕੀ ਹੁੰਦੀ ਹੈ, ਜਿਹੜੀ ਤਰਦੀ ਹੈ ਕਿਸੇ ਤਰਲ ਪਦਾਰਥ ਦੇ ਵਿੱਚ ਉਹ ਇਹਨਾਂ ਤਰਲ ਪਦਾਰਥ ਤੋਂ ਹਲਕੀ ਹੈਗੀ ਹੈ। ਸੋ ਇਹਨਾਂ ਕੰਮ ਸਾਡਾ ਸੌਖਾ ਹੋ ਜਾਂਦਾ। ਸੋ ਇਹ ਚੀਜ਼ਾਂ ਹੈਗੀਆਂ ਜਿਹੜੀ ਹਵਾ, ਚਿਮਨੀ ਦਾ ਧੂੰਆਂ, ਸ਼ਹਿਦ, ਪਾਣੀ, ਚਾਕ, ਰੂੰ ਅਤੇ ਲੋਹਾ। ਹੁਣ ਬੱਚਿਓ ਹਵਾ ਸਭ ਤੋਂ ਹਲਕੀ ਹੈ, ਠੀਕ ਹੈ ਨਾ, ਕਿਉਂਕਿ ਇਹ 'ਚ ਮਤਲਬ ਕਿ ਇਹਦਾ ਆਇਤਨ ਦੇ ਹਿਸਾਬ ਨਾਲ ਇਹਦਾ ਭਾਰ ਬੜਾ ਘੱਟ ਹੈਗਾ। ਚਿਮਨੀ ਦਾ ਧੂੰਆਂ ਭਾਵੇਂ ਉੱਪਰ ਜਾਂਦਾ ਹੈ ਪਰ ਉਹ ਗਰਮ ਕਰਕੇ ਜਾਂਦਾ ਹੈ। ਜਦੋਂ ਚਿਮਨੀ ਦਾ ਧੂੰਆਂ ਠੰਡਾ ਹੋ ਜਾਏਗਾ ਤੇ ਚਿਮਨੀ ਦੇ ਵਿੱਚ ਬੜੇ ਸਾਰੇ ਕਣ ਹੁੰਦੇ ਨੇ ਕਾਰਬਨ ਦੇ, ਮਤਲਬ ਕਿ ਫਲੇਕਸ ਹੁੰਦੇ ਨੇ, ਸੋ ਇਹ ਥੋੜ੍ਹਾ ਜਿਹਾ ਭਾਰਾ ਹੁੰਦਾ ਹੈ। ਫਿਰ ਰੂੰ ਉਹ ਤੋਂ ਭਾਰਾ ਹੁੰਦਾ ਹੈ, ਕਿਉਂਕਿ ਜੇ ਮੈਂ ਰੂੰ ਹਵਾ ਵਿੱਚ ਛੱਡਾਂ, ਰੂੰ ਦੀ ਪੂਣੀ ਤੋਂ ਥੱਲੇ ਡਿੱਗ ਜਾਏਗੀ, ਹੈ ਨਾ, ਹਵਾ ਤੋਂ ਉਹ ਭਾਰੀ ਹੈ। ਹੁਣ ਪਾਣੀ ਉਹ ਤੋਂ ਭਾਰਾ ਹੈ, ਰੂੰ ਪਾਣੀ ਤੋਂ ਹਲਕਾ ਹੈ। ਜੇ ਮੈਂ ਰੂੰ ਪਾਣੀ ਦੇ ਉੱਤੇ ਰੱਖ ਦੇਵਾਂ ਤੇ ਰੂੰ ਤਰੇਗਾ, ਹੌਲੀ ਹੌਲੀ ਜਦੋਂ ਉਹ 'ਚ ਪਾਣੀ 'ਚ ਭਿੱਜ ਜਾਏਗਾ ਫੇਰ ਭਾਵੇਂ ਡੁੱਬ ਜਾਵੇ, ਨਹੀਂ ਤੇ ਰੂੰ ਜਿਹੜਾ ਹੈ ਪਾਣੀ ਤੋਂ ਹਲਕਾ ਹੈ। ਪਾਣੀ ਫਿਰ ਸ਼ਹਿਦ ਤੋਂ ਹਲਕਾ ਹੈ। ਕਿੱਦਾਂ? ਜਿਵੇਂ ਸ਼ਹਿਦ ਪਾਵਾਂ ਪਾਣੀ ਦੇ ਵਿੱਚ ਤੇ ਉਹ ਘੁਲ ਜਾਂਦਾ, ਥੱਲੇ ਡੁੱਬ ਜਾਂਦਾ ਹੈ, ਠੀਕ ਹੈ। ਚਾਕ ਉਹ ਤੋਂ ਭਾਰਾ ਹੈ, ਲੋਹਾ ਉਹ ਤੋਂ ਭਾਰਾ ਹੈ। ਸੋ ਇਸ ਤਰ੍ਹਾਂ ਇਹ ਦੇਖ ਕੇ ਸਾਨੂੰ ਥੋੜ੍ਹਾ ਆਈਡੀਆ ਲੱਗ ਜਾਏਗਾ ਕਿ ਥੋੜ੍ਹਾ ਅੰਦਾਜ਼ਾ ਲੱਗ ਜਾਂਦਾ ਵੀ ਘਣਤਾ ਦਾ ਮਤਲਬ ਕੀ ਹੈ, ਠੀਕ ਹੈ। ਅੱਗੇ ਚਲੀਏ।
ਦੂਜਾ ਸਵਾਲ, ਇਹਦੇ ਦੋ ਭਾਗ ਨੇ, ਊੜਾ ਤੇ ਐੜਾ। ਪਹਿਲਾ ਹੈ, ਪਦਾਰਥ ਦੀਆਂ ਵੱਖ-ਵੱਖ ਅਵਸਥਾਵਾਂ ਦੇ ਗੁਣ ਵਿੱਚ ਹੋਣ ਵਾਲੇ ਅੰਤਰ ਨੂੰ ਸਾਰਣੀਬੱਧ ਕਰੋ। ਕਰਦੇ ਹਾਂ ਜੀ, ਚਲੋ। ਤੇ ਦੂਜਾ ਹੈਗਾ, ਹੇਠ ਲਿਖਿਆਂ ਤੇ ਟਿੱਪਣੀ ਕਰੋ। ਨਿੱਘਰਤਾ, ਦਬੀਣਯੋਗਤਾ, ਤਰਲਤਾ, ਬਰਤਨ ਵਿੱਚ ਗੈਸ ਦਾ ਭਰਨਾ, ਆਕਾਰ, ਗਤਿਜ ਊਰਜਾ ਅਤੇ ਘਣਤਾ। ਸੋ ਦੋਨਾਂ ਨੂੰ ਇੱਕ ਇੱਕ ਕਰਕੇ ਕਰਦੇ ਹਾਂ। ਲਓ ਜੀ, ਸਾਰਣੀਬੱਧ ਕਰ ਦਿੱਤਾ ਆਪਾਂ। ਊੜਾ ਭਾਗ, ਪਦਾਰਥ ਦੀਆਂ ਵੱਖ-ਵੱਖ ਅਵਸਥਾਵਾਂ ਦੇ ਗੁਣਾਂ ਵਿੱਚ ਹੋਣ ਵਾਲੇ ਅੰਤਰ ਨੂੰ ਸਾਰਣੀਬੱਧ ਕਰੋ। ਇਹ ਬੱਚਿਓ ਅਸੀਂ ਚਾਰ ਕਾਲਮ ਬਣਾ ਲਵੋ, ਬੜਾ ਸੌਖਾ ਹੈ। ਇੱਥੇ ਲਿਖ ਦਿਓ ਗੁਣ, ਇੱਥੇ ਲਿਖ ਦਿਓ, ਇਹ ਠੋਸ ਨਹੀਂ ਵਿੱਚ ਠੋਸ ਹੋਣਾ ਚਾਹੀਦਾ ਸੀਗਾ, ਇਹ ਘਨੌੜਾ ਨਹੀਂ ਹੈ, ਇਹ ਥੋੜਾ ਹੈ, ਘਨੌੜਾ ਨਹੀਂ ਹੈ। ਠੋਸ, ਦਰਵ ਤੇ ਗੈਸ। ਠੀਕ ਹੈ ਬੱਚਿਓ। ਹੁਣ ਬੱਚਿਓ ਇਹ ਗੁਣ ਹੈਗੇ ਨੇ, ਇੱਦਾਂ ਲਿਖ ਲਓ: ਆਕਾਰ, ਆਇਤਨ, ਨਿੱਘਰਤਾ, ਕਣਾਂ ਵਿਚਲੀ ਥਾਂ, ਕਣਾਂ ਵਿਚਲਾ ਆਕਰਸ਼ਣ ਬਲ, ਕਣਾਂ ਦੀ ਗਤਿਜ ਊਰਜਾ, ਨਪੀੜਨ ਜਾਂ ਦਬੀਣ ਯੋਗਤਾ, ਘਣਤਾ। ਸੋ ਬੱਚਿਓ ਆਕਾਰ ਨਿਸ਼ਚਿਤ ਹੁੰਦਾ ਠੋਸ ਦਾ, ਦਰਵ ਦਾ ਅਨਿਸ਼ਚਿਤ ਹੁੰਦਾ ਹੈ। ਜੱਗ 'ਚ ਪਾ ਦਿਓ ਜੱਗ ਵਰਗਾ ਹੋ ਜਾਏਗਾ, ਗਲਾਸ 'ਚ ਪਾ ਦਿਓ ਗਲਾਸ ਵਰਗਾ ਹੋ ਜਾਏਗਾ, ਘੜੇ 'ਚ ਪਾ ਦਿਓ ਘੜੇ ਵਰਗਾ ਹੋ ਜਾਏਗਾ, ਠੀਕ ਹੈ ਨਾ। ਤੇ ਡੋਲ ਦਵੋ ਤੇ ਖਿਲਰ ਜਾਏਗਾ, ਤੇ ਆਕਾਰ ਇਹਦਾ ਨਿਸ਼ਚਿਤ ਨਹੀਂ ਹੈਗਾ ਦਰਵ ਦਾ। ਗੈਸ ਦਾ ਵੀ ਅਨਿਸ਼ਚਿਤ ਹੈਗਾ, ਜਿਹੜੇ ਭਾਂਡੇ 'ਚ ਪਾ ਦੋਗੇ ਉਹੀ ਆਕਾਰ ਇਹਦਾ ਆ ਜਾਏਗਾ। ਆਇਤਨ ਜਿਹੜਾ ਇਹਦਾ ਨਿਸ਼ਚਿਤ ਹੁੰਦਾ, ਵੱਧ ਘੱਟ ਨਹੀਂ ਸਕਦਾ। ਦਰਵ ਦਾ ਵੀ ਨਿਸ਼ਚਿਤ ਹੀ ਹੁੰਦਾ, ਜਿਹੜੇ ਭਾਂਡੇ 'ਚ ਮਰਜ਼ੀ ਪਾ ਦਿਓ, ਜਿੰਨਾ ਦੁੱਧ ਹੈ, ਜਿੰਨਾ ਪਾਣੀ ਹੈ, ਜਿੰਨਾ ਤਰਲ ਹੈ, ਉਨਾ ਹੀ ਰਹੇਗਾ। ਸੋ ਆਇਤਨ ਨਿਸ਼ਚਿਤ ਹੈਗਾ, ਆਕਾਰ ਨਿਸ਼ਚਿਤ ਨਹੀਂ ਹੈਗਾ। ਤੇ ਗੈਸ ਦਾ ਆਇਤਨ ਵੀ ਨਿਸ਼ਚਿਤ ਨਹੀਂ ਹੈਗਾ, ਅਨਿਸ਼ਚਿਤ ਹੈਗਾ। ਉਹਨੂੰ ਦੱਬ ਕੇ ਛੋਟਾ ਕੀਤਾ ਜਾ ਸਕਦਾ ਹੈ, ਵੱਡੇ ਭਾਂਡੇ 'ਚ ਪਾ ਕੇ ਆਕਾਰ ਉਹਦਾ ਆਇਤਨ ਵੱਡਾ ਕੀਤਾ ਜਾ ਸਕਦਾ ਹੈ, ਤੇ ਛੋਟੇ ਭਾਂਡੇ 'ਚ ਕੰਪਰੈਸ ਕਰਕੇ ਪਿਸਟਨ ਦੇ ਨਾਲ ਦੱਬ ਕੇ ਉਹਨੂੰ ਦੱਬ ਕੇ ਉਹਦਾ ਆਇਤਨ ਘਟਾਇਆ ਵੀ ਜਾ ਸਕਦਾ ਹੈ। ਨਿੱਘਰਤਾ, ਠੋਸ ਨਿੱਘਰ ਹੁੰਦੇ ਨੇ, ਭਾਵ ਆਪਣਾ ਆਕਾਰ ਬਣਾ ਕੇ ਰੱਖਦੇ ਨੇ। ਦਰਵ ਵਹਿਣਯੋਗ ਹੁੰਦੇ ਨੇ, ਆਕਾਰ ਬਣਾ ਕੇ ਨਹੀਂ ਰੱਖਦੇ, ਤੇ ਗੈਸਾਂ ਵੀ ਵਹਿਣਯੋਗ ਹੁੰਦੀਆਂ ਨੇ। ਕਣਾਂ ਵਿਚਲੀ ਥਾਂ ਠੋਸਾਂ ਵਿੱਚ ਬਹੁਤ ਘੱਟ ਹੁੰਦੀ ਹੈ, ਦਰਵਾਂ ਦੇ ਵਿੱਚ ਦਰਮਿਆਨੀ ਹੁੰਦੀ ਹੈ ਤੇ ਗੈਸਾਂ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ। ਕਣਾਂ ਵਿਚਲੀ ਖਾਲੀ ਥਾਂ। ਕਣਾਂ ਵਿਚਲਾ ਆਕਰਸ਼ਣ ਬਲ ਠੋਸਾਂ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ, ਦਰਵਾਂ ਵਿੱਚ ਦਰਮਿਆਨਾ ਹੁੰਦਾ ਹੈ ਤੇ ਗੈਸਾਂ ਵਿੱਚ ਬਹੁਤ ਘੱਟ ਹੁੰਦਾ ਹੈ। ਇੱਕ ਦੂਜੇ ਨੂੰ ਖਿੱਚਦੇ ਨੇ ਕਣ, ਪਰ ਉਹ ਬਲ ਤਾਕਤ ਬਹੁਤ ਘੱਟ ਹੁੰਦੀ ਹੈ ਗੈਸਾਂ ਦੇ ਵਿੱਚ। ਕਣਾਂ ਦੀ ਗਤਿਜ ਊਰਜਾ ਬਹੁਤ ਘੱਟ, ਕਿਉਂਕਿ ਬਹੁਤ ਹੌਲੀ ਹੌਲੀ ਘੁੰਮਦੇ ਨੇ। ਦਰਵਾਂ ਦੇ ਵਿੱਚ ਦਰਮਿਆਨੀ ਤੇ ਗੈਸਾਂ ਵਿੱਚ ਬਹੁਤ ਜ਼ਿਆਦਾ, ਬਹੁਤ ਤੇਜ਼ੀ ਦੇ ਨਾਲ ਕਣ ਜਿਹੜੇ ਨੇ ਉਹ ਘੁੰਮ ਰਹੇ ਹੁੰਦੇ ਨੇ, ਨਿਰੰਤਰ ਗਤੀਸ਼ੀਲ ਰਹਿੰਦੇ ਨੇ, ਤੇ ਇਸ ਕਰਕੇ ਇਹਨਾਂ ਦੀ ਗਤਿਜ ਊਰਜਾ, ਗਤੀ ਵਿੱਚੋਂ ਜਨਮੀ ਊਰਜਾ, ਉਹਨੂੰ ਜਿਹੜੀ ਹੈ ਗਤਿਜ ਊਰਜਾ ਕਹਿੰਦੇ ਆ, ਉਹ ਬਹੁਤ ਜ਼ਿਆਦਾ ਹੁੰਦੀ ਹੈ। ਨਪੀੜਨ ਜਾਂ ਦਬੀਣ ਯੋਗਤਾ, ਠੋਸ ਅਸੰਭਵ ਨੇ, ਦੱਬ ਕੇ ਨਪੀੜਿਆ ਨਹੀਂ ਜਾ ਸਕਦਾ, ਉਹਦਾ ਆਇਤਨ ਛੋਟਾ ਨਹੀਂ ਕੀਤਾ ਜਾ ਸਕਦਾ। ਦਰਵ ਨਾ ਮਾਤਰ, ਕਿਤੇ ਕਿਤੇ ਕੋਈ ਦਰਵ ਬਿਲਕੁਲ ਨਾ ਮਾਤਰ ਨਪੀੜਿਆ ਜਾ ਸਕਦਾ, ਨਹੀਂ ਤੇ ਨਹੀਂ। ਤੇ ਗੈਸਾਂ ਸੰਭਵ, ਜਿੰਨਾ ਮਰਜ਼ੀ ਨਪੀੜ ਲਵੋ, ਹਨਾ, ਬਲਕਿ ਇੰਨਾ ਨਪੀੜ ਕੇ ਉਹ ਗੈਸ ਤੋਂ ਤਰਲ ਕੀਤੀਆਂ ਜਾ ਸਕਦੀਆਂ, ਇੰਨਾ ਨਪੀੜਿਆ ਜਾ ਸਕਦਾ ਹੈ। ਘਣਤਾ ਜਿਹੜੀ ਹੈ ਆਮ ਤੌਰ ਤੇ ਠੋਸ ਦੀ, ਆਮ ਤੌਰ ਤੇ ਠੋਸ ਦੀ ਜ਼ਿਆਦਾ ਹੁੰਦੀ ਹੈ, ਦਰਵ ਦੀ ਦਰਮਿਆਨੀ ਹੁੰਦੀ ਹੈ ਤੇ ਗੈਸਾਂ ਦੀ ਘੱਟ ਹੁੰਦੀ ਹੈ। ਹੁਣ ਬੱਚਿਓ ਆ ਗਿਆ ਐੜਾ। ਹੇਠ ਲਿਖਿਆਂ ਤੇ ਟਿੱਪਣੀ ਕਰੋ, ਇਹ ਜਿਹੜੇ ਹੈਗੇ ਨੇ ਸਾਰੇ। ਸੋ ਇੱਕ ਇੱਕ ਕਰਕੇ ਕਰਦੇ। ਨਿੱਘਰਤਾ, ਜਿਹਨੂੰ ਅੰਗਰੇਜ਼ੀ ਕਹਿੰਦੇ ਰਿਜਿਡਿਟੀ, ਪਦਾਰਥ ਦਾ ਉਹ ਗੁਣ ਜਿਸ ਕਰਕੇ ਪਦਾਰਥ ਆਪਣਾ ਆਕਾਰ ਬਾਹਰੀ ਬਲ ਲੱਗਣ ਦੇ ਬਾਵਜੂਦ ਵੀ ਕਾਇਮ ਰੱਖਦੇ ਹਨ। ਠੀਕ ਹੈ। ਠੋਸ ਆਮ ਤੌਰ ਤੇ ਨਿੱਘਰ, ਰਿਜਿਡ ਹੁੰਦੇ ਹਨ ਅਤੇ ਵਗਣਯੋਗ ਨਹੀਂ ਹੁੰਦੇ, ਵਗਦੇ ਨਹੀਂ ਹੈਗੇ, ਠੀਕ ਹੈ ਨਾ। ਫਿਰ ਦਬੀਣ ਯੋਗਤਾ, ਇਹਨੂੰ ਕਿਹਾ ਜਾਂਦਾ ਕੰਪਰੈਸੀਬਿਲਿਟੀ। ਬਾਹਰੀ ਬਲ ਲਾਉਣ ਤੇ ਕਿਸੇ ਪਦਾਰਥ ਦੇ ਆਇਤਨ ਦੇ ਘਟ ਜਾਣ ਦੇ ਗੁਣ ਨੂੰ ਦਬੀਣ ਯੋਗਤਾ ਕਹਿੰਦੇ ਹਨ। ਦਬਾਉਣ ਨਾਲ ਕਣਾਂ ਵਿਚਲੀ ਥਾਂ ਘਟ ਜਾਂਦੀ ਹੈ, ਜਿਸ ਕਰਕੇ ਪਦਾਰਥ ਦੀ ਘਣਤਾ ਵੱਧ ਜਾਂਦੀ ਹੈ। ਗੈਸਾਂ ਵਿੱਚ ਦਬੀਣ ਯੋਗਤਾ ਸਭ ਤੋਂ ਵੱਧ ਹੁੰਦੀ ਹੈ। ਤਰਲਤਾ, ਜਿਹਨੂੰ ਕਹਿੰਦੇ ਫਲੂਇਡਿਟੀ, ਕਿਸੇ ਪਦਾਰਥ ਦੇ ਵਗਣ ਜਾਂ ਵਹਿਣ ਦੇ ਗੁਣ ਨੂੰ ਤਰਲਤਾ ਕਿਹਾ ਜਾਂਦਾ ਹੈ। ਗੈਸਾਂ ਅਤੇ ਦਰਵ ਦੋਨੋਂ ਵਗਣਯੋਗ ਜਾਂ ਵਹਿਣਯੋਗ, ਫਲੂਇਡਸ ਅੰਗਰੇਜ਼ੀ 'ਚ ਕਹਿੰਦੇ ਹਨ, ਠੀਕ ਹੈ। ਫਿਰ ਬਰਤਨ ਵਿੱਚ ਗੈਸ ਦਾ ਭਰਨਾ। ਗੈਸੀ ਕਣਾਂ ਵਿਚਲਾ ਆਕਰਸ਼ਣ ਬਲ ਸਭ ਤੋਂ ਘੱਟ ਅਤੇ ਕਣਾਂ ਵਿਚਲੀ ਥਾਂ ਸਭ ਤੋਂ ਵੱਧ ਹੁੰਦੀ ਹੈ। ਇਸ ਕਰਕੇ ਜਿਸ ਬਰਤਨ ਵਿੱਚ ਗੈਸ ਰੱਖੀ ਜਾਂਦੀ ਹੈ, ਉਹ ਉਸ ਬਰਤਨ ਨੂੰ ਪੂਰੀ ਤਰ੍ਹਾਂ ਭਰ ਦਿੰਦੀ ਹੈ, ਠੀਕ ਹੈ। ਫਿਰ ਆ ਗਿਆ ਆਕਾਰ, ਜਿਹਨੂੰ ਕਹਿੰਦੇ ਸ਼ੇਪ। ਕਿਸੇ ਪਦਾਰਥ ਦੀਆਂ ਸਪਸ਼ਟ ਸੀਮਾਵਾਂ ਵਾਲੀ ਬਣਤਰ ਨੂੰ ਆਕਾਰ ਕਹਿੰਦੇ ਹਨ। ਠੋਸਾਂ ਦਾ ਨਿਸ਼ਚਿਤ ਆਕਾਰ ਹੁੰਦਾ ਹੈ, ਪਰ ਦਰਵਾਂ ਅਤੇ ਗੈਸਾਂ ਦਾ ਨਹੀਂ, ਠੀਕ ਹੈ। ਅਗਲਾ ਆ ਗਿਆ ਗਤਿਜ ਊਰਜਾ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਆ ਕਾਈਨੈਟਿਕ ਐਨਰਜੀ। ਕਿਸੇ ਵਸਤੂ ਵਿੱਚ ਉਸ ਦੀ ਗਤੀ ਕਰਕੇ ਮੌਜੂਦ ਊਰਜਾ ਨੂੰ ਗਤਿਜ ਊਰਜਾ ਕਹਿੰਦੇ ਹਨ। ਜਿੰਨੀ ਵੱਧ ਗਤੀ ਹੋਏਗੀ, ਉਨੀ ਵੱਧ ਗਤਿਜ ਊਰਜਾ ਹੋਏਗੀ। ਕਣਾਂ ਦੀ ਗਤਿਜ ਊਰਜਾ ਠੋਸਾਂ ਵਿੱਚ ਸਭ ਤੋਂ ਘੱਟ, ਦਰਵਾਂ ਵਿੱਚ ਦਰਮਿਆਨੀ ਅਤੇ ਗੈਸਾਂ ਵਿੱਚ ਸਭ ਤੋਂ ਵੱਧ ਹੁੰਦੀ ਹੈ, ਠੀਕ ਹੈ। ਫਿਰ ਆ ਗਿਆ ਬੱਚੋ ਘਣਤਾ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਡੈਂਸਿਟੀ। ਕਿਸੇ ਪਦਾਰਥ ਦੇ ਇਕਾਈ ਆਇਤਨ ਦੇ ਪੁੰਜ ਨੂੰ ਘਣਤਾ ਕਿਹਾ ਜਾਂਦਾ ਹੈ। ਸੋ ਘਣਤਾ ਬਰਾਬਰ ਪੁੰਜ ਬਟਾ ਆਇਤਨ, ਠੀਕ ਹੈ।
ਹੁਣ ਹੈ ਤੀਜਾ ਸਵਾਲ, ਕਾਰਨ ਦੱਸੋ। ਇਹਦੇ ਵਿੱਚ ਚਾਰ ਭਾਗ ਨੇ। ਊੜਾ, ਗੈਸ ਪੂਰੀ ਤਰ੍ਹਾਂ ਉਸ ਬਰਤਨ ਨੂੰ ਭਰ ਦਿੰਦੀ ਹੈ ਜਿਸ ਵਿੱਚ ਉਸ ਨੂੰ ਰੱਖਦੇ ਹਾਂ, ਕਾਰਨ ਦੱਸੋ। ਸੋ ਕਾਰਨ ਹੈ, ਗੈਸਾਂ ਦੇ ਕਣਾਂ ਵਿਚਲਾ ਆਕਰਸ਼ਣ ਬਲ ਸਭ ਤੋਂ ਘੱਟ ਅਤੇ ਵਿਚਲੀ ਥਾਂ ਸਭ ਤੋਂ ਵੱਧ ਹੁੰਦੀ ਹੈ। ਨਾਲੇ ਗੈਸਾਂ ਵਿੱਚ ਕਣ ਤੇਜ਼ ਗਤੀ ਨਾਲ ਸੁਤੰਤਰ ਰੂਪ ਵਿੱਚ ਗਤੀ ਕਰਦੇ ਹਨ। ਇਸ ਕਰਕੇ ਗੈਸ ਪੂਰੀ ਤਰ੍ਹਾਂ ਉਸ ਬਰਤਨ ਨੂੰ ਭਰ ਦਿੰਦੀ ਹੈ ਜਿਸ ਵਿੱਚ ਉਸ ਨੂੰ ਰੱਖਦੇ ਹਾਂ। ਇਹ ਇਹਦਾ ਕਾਰਨ ਹੈ। ਅੱਗੇ ਆ ਗਿਆ ਐੜਾ, ਗੈਸ ਬਰਤਨ ਦੀਆਂ ਦੀਵਾਰਾਂ ਤੇ ਦਬਾਅ ਪਾਉਂਦੀ ਹੈ। ਜਵਾਬ, ਗੈਸਾਂ ਦੇ ਕਣਾਂ ਵਿੱਚ ਗਤਿਜ ਊਰਜਾ ਸਭ ਤੋਂ ਵੱਧ ਹੁੰਦੀ ਹੈ ਅਤੇ ਉਹ ਨਿਰੰਤਰ ਤੇਜ਼ ਗਤੀ ਨਾਲ ਗਤੀਸ਼ੀਲ ਰਹਿੰਦੇ ਹਨ ਅਤੇ ਬਰਤਨ ਦੀਆਂ ਦੀਵਾਰਾਂ ਤੇ ਟਕਰਾਉਂਦੇ ਹਨ, ਜਿਸ ਨਾਲ ਬਰਤਨ ਦੀਆਂ ਦੀਵਾਰਾਂ ਤੇ ਦਬਾਅ ਪੈਂਦਾ ਹੈ। ਠੀਕ ਹੈ ਜੀ, ਬੜਾ ਸੌਖਾ ਹੈ। ਤੋ ਕਾਰਨ ਦੱਸੋ ਭਾਗ ਈੜੀ, ਲੱਕੜ ਦੀ ਮੇਜ਼ ਠੋਸ ਅਖਵਾਉਂਦੀ ਹੈ, ਕਿਉਂ? ਲੱਕੜ ਦੀ ਮੇਜ਼ ਦਾ ਨਿਸ਼ਚਿਤ ਆਕਾਰ, ਸਥਿਰ ਆਇਤਨ, ਨਹੀਂ ਬਦਲ ਸਕਦੇ ਆਇਤਨ, ਆਕਾਰ ਨਹੀਂ ਬਦਲ ਸਕਦੇ ਅਤੇ ਸਪਸ਼ਟ ਸੀਮਾਵਾਂ ਹਨ। ਇਸ ਵਿੱਚ ਦਬੀਣ ਯੋਗਤਾ ਵੀ ਨਹੀਂ ਹੈ। ਮੇਜ਼ ਨੂੰ ਦੱਬ ਕੇ, ਘੁੱਟ ਕੇ ਉਹਦਾ ਆਕਾਰ ਨਹੀਂ ਬਦਲ ਸਕਦੇ, ਉਹਦਾ ਆਇਤਨ ਘਟਾ ਨਹੀਂ ਸਕਦੇ। ਇਸ ਲਈ ਲੱਕੜ ਦੀ ਮੇਜ਼ ਠੋਸ ਅਖਵਾਉਂਦੀ ਹੈ। ਇਹ ਸਾਰੇ ਗੁਣ ਬੱਚੋ ਠੋਸ ਦੇ ਨੇ। ਠੋਸ ਵਿੱਚ ਦਬੀਣ ਯੋਗਤਾ ਨਹੀਂ ਹੁੰਦੀ, ਆਕਾਰ ਨਿਸ਼ਚਿਤ ਹੁੰਦਾ ਹੈ, ਆਇਤਨ ਨਿਸ਼ਚਿਤ ਹੁੰਦਾ ਹੈ, ਸਥਿਰ ਹੁੰਦਾ ਹੈ ਅਤੇ ਸਪਸ਼ਟ ਸੀਮਾਵਾਂ ਹੁੰਦੀਆਂ ਹਨ। ਇਹ ਜਿਹੜੇ ਗੁਣ ਨੇ ਠੋਸ ਦੇ ਨੇ, ਇਸੇ ਕਰਕੇ ਮੇਜ਼, ਲੱਕੜ ਦੀ ਮੇਜ਼ ਠੋਸ ਅਖਵਾਉਂਦੀ ਹੈ। ਫਿਰ ਆ ਗਿਆ ਸੱਸਾ, ਹਵਾ ਵਿੱਚ ਅਸੀਂ ਆਸਾਨੀ ਨਾਲ ਆਪਣਾ ਹੱਥ ਚਲਾ ਸਕਦੇ ਹਾਂ, ਪਰ ਇੱਕ ਠੋਸ ਲੱਕੜੀ ਦੇ ਟੁਕੜੇ ਵਿੱਚ ਹੱਥ ਚਲਾਉਣ ਲਈ ਸਾਨੂੰ ਕਰਾਟੇ ਦੇ ਵਿੱਚ ਮਾਹਰ ਹੋਣਾ ਪਵੇਗਾ। ਭਾਵ ਬੜੀ ਜ਼ੋਰ ਦੀ ਮਾਰਨਾ ਪਏਗਾ ਔਰ ਆਪਣੇ ਹੱਥ ਵੀ ਬੜੇ ਸਖਤ ਕਰਨੇ ਪੈਣਗੇ ਤੇ ਕੋਈ ਜਾਂਚ ਵੀ ਮਾਰਨ ਦੀ ਸਿੱਖਣੀ ਪਏਗੀ। ਪਰ ਪਾਣੀ 'ਚ ਤੇ ਕੋਈ ਵੀ ਬੰਦਾ ਮਾਰ ਲੈਂਦਾ, ਨਿਆਣਾ ਮਾਰ ਲਏ, ਸਿਆਣਾ ਮਾਰ ਲਏ, ਪਾਣੀ 'ਚ ਹੱਥ ਮਾਰ ਲਓ, ਕੁਛ ਨਹੀਂ ਹੁੰਦਾ, ਸੱਟ ਨਹੀਂ ਲੱਗਦੀ ਹੱਥ ਨੂੰ। ਇਹ ਇਸ ਲਈ ਹੈ ਕਿਉਂਕਿ ਹਵਾ ਦੇ ਕਣਾਂ ਵਿੱਚ ਆਕਰਸ਼ਣ ਬਲ ਬਹੁਤ ਘੱਟ ਹੁੰਦਾ ਹੈ। ਪਾਣੀ ਜਾਂ ਹਵਾ ਵਿੱਚ ਅਸੀਂ ਹੱਥ ਮਾਰਦੇ ਹੀ ਹਾਂ, ਹਨਾ, ਅਤੇ ਕਣਾਂ ਵਿੱਚ ਖਾਲੀ ਥਾਂ ਬਹੁਤ ਜ਼ਿਆਦਾ ਹੁੰਦੀ ਹੈ। ਪਰ ਇੱਕ ਠੋਸ ਲੱਕੜੀ ਦੇ ਟੁਕੜੇ ਦੇ ਕਣਾਂ ਵਿੱਚ ਆਕਰਸ਼ਣ ਬਲ ਬਹੁਤ ਜ਼ਿਆਦਾ ਹੁੰਦਾ ਹੈ ਅਤੇ ਕਣਾਂ ਵਿੱਚ ਖਾਲੀ ਥਾਂ ਬਹੁਤ ਘੱਟ ਹੁੰਦੀ ਹੈ। ਸੋ ਇਸ ਕਰਕੇ ਹੱਥ ਨੂੰ ਹਵਾ ਵਿੱਚ ਮਾਰਨਾ ਬਹੁਤ ਸੌਖਾ ਹੈ, ਪਰ ਲੱਕੜ ਦੇ ਉੱਤੇ, ਠੋਸ ਲੱਕੜ ਦੇ ਮਾਰਨ ਲਈ ਸਾਨੂੰ ਬਹੁਤ ਜ਼ੋਰ ਲਾਉਣਾ ਪੈਂਦਾ ਹੈ, ਕੋਈ ਮੁਹਾਰਤ ਹਾਸਲ ਕਰਨੀ ਪੈਂਦੀ ਹੈ। ਆਖਰੀ ਸਵਾਲ ਚੌਥਾ ਆ ਗਿਆ, ਆਮ ਤੌਰ ਤੇ ਠੋਸ ਪਦਾਰਥ ਨਾਲੋਂ ਦਰਵਾਂ ਦੀ ਘਣਤਾ ਘੱਟ ਹੁੰਦੀ ਹੈ। ਐਸੇ ਗੁਣਾਂ 'ਚ ਵੀ ਲਿਖਿਆ, ਸਾਰਣੀਬੱਧ ਜਿਹੜੇ ਕੀਤਾ। ਪਰ ਤੁਸੀਂ ਬਰਫ਼ ਦੇ ਟੁਕੜੇ ਨੂੰ ਪਾਣੀ ਉੱਤੇ ਤਰਦਾ ਵੇਖਿਆ ਹੋਵੇਗਾ। ਦੇਖਿਆ ਜੀ? ਪਤਾ ਕਰੋ ਅਜਿਹਾ ਕਿਉਂ ਹੁੰਦਾ ਹੈ। ਆਓ ਦੇਖੀਏ। ਬਰਫ਼ ਦਾ ਪਾਣੀ ਤੇ ਤਰਨਾ ਦਰਸਾਉਂਦਾ ਹੈ ਕਿ ਬਰਫ਼ ਦੀ ਘਣਤਾ ਪਾਣੀ ਦੀ ਘਣਤਾ ਨਾਲੋਂ ਘੱਟ ਹੁੰਦੀ ਹੈ। ਪਹਿਲੀ ਗੱਲ ਤੇ ਬੱਚਿਓ ਇਹ ਵੀ ਪ੍ਰਤੱਖ।
ਜੇ ਕੋਈ ਚੀਜ਼ ਪਾਣੀ ਤੇ ਤਰਦੀ ਪਈ ਹੈ ਤੇ ਇਹਦਾ ਮਤਲਬ ਤਰਨ ਵਾਲੀ ਚੀਜ਼ ਦੀ ਘਣਤਾ ਪਾਣੀ ਦੀ ਘਣਤਾ ਤੋਂ ਘੱਟ ਹੈ। ਸਭ ਤੋਂ ਵੱਡੀ ਗੱਲ ਹੈ, ਇੱਕ ਸਿੱਖਣ ਵਾਲੀ ਹੈ। ਇਹ ਇਸ ਕਰਕੇ ਹੈ ਕਿਉਂਕਿ ਪਾਣੀ ਜੰਮਣ ਦੌਰਾਨ ਕਣਾਂ ਵਿਚਲਾ ਥਾਂ ਵੱਧ ਜਾਂਦਾ ਹੈ। ਭਾਵ ਜਿਹੜੀ ਬਰਫ਼ ਹੈ ਬੱਚਿਓ ਫੈਲਦੀ ਹੈ। ਭਾਵ ਬਰਫ਼ ਦਾ, ਇਹ ਭੱਬਾ ਨਹੀਂ ਆਉਣਾ ਸੀ ਬੱਚਿਓ, ਬੱਬਾ ਆਉਣਾ ਸੀ ਇੱਥੇ। ਭਾਵ ਬਰਫ਼ ਦਾ ਆਇਤਨ ਵੱਧ ਜਾਂਦਾ ਹੈ। ਤੇ ਬੱਚਿਓ ਘਣਤਾ ਦਾ ਸੂਤਰ ਕੀ ਹੁੰਦਾ ਹੈ? ਘਣਤਾ ਬਰਾਬਰ ਪੁੰਜ ਬਟਾ ਆਇਤਨ। ਤੇ ਬੱਚਿਓ ਆਇਤਨ ਹਰ ਦੇ ਉੱਤੇ ਆ ਰਿਹਾ, ਤੇ ਜੇ ਹਰ ਵੱਡਾ ਹੋ ਜਾਏ ਤੇ ਜਿਹੜਾ ਬੱਚਿਓ ਫਿਰ ਉਹਦਾ ਨਤੀਜਾ ਆਏਗਾ, ਭਾਗਫਲ ਆਏਗਾ, ਉਹ ਘਟ ਜਾਏਗਾ ਨਾ। ਆਇਤਨ ਜੇ ਵਧੇਗਾ, ਜਿਸ ਕਰਕੇ ਬਰਫ਼ ਦੀ ਘਣਤਾ ਘਟ ਜਾਂਦੀ ਹੈ। ਆਇਤਨ ਵੱਡਾ ਹੋਏਗਾ ਜੋ ਹਰ ਦੇ ਵਿੱਚ ਹੈਗਾ, ਡਿਨੋਮੀਨੇਟਰ ਦੇ ਵਿੱਚ ਹੈਗਾ, ਤੇ ਘਣਤਾ ਜਿਹੜੀ ਹੈ ਉਹ ਘਟ ਜਾਏਗੀ, ਜਿਸ ਕਰਕੇ ਬਰਫ਼ ਦੀ ਘਣਤਾ ਘਟ ਜਾਂਦੀ ਹੈ ਅਤੇ ਉਹ ਠੋਸ ਹੋ ਕੇ ਵੀ ਪਾਣੀ ਤੇ ਤਰਦੀ ਹੈ। ਬਰਫ਼ ਜੰਮਣ ਤੇ ਜਦੋਂ ਬਰਫ਼ ਜੰਮਦੀ ਹੈ ਤੇ ਬੱਚਿਓ ਫੈਲਦੀ ਹੈ, ਉਹਦਾ ਆਇਤਨ ਜ਼ਿਆਦਾ ਹੋ ਜਾਂਦਾ ਹੈ। ਭਾਰ ਉਨਾ ਹੀ ਸੀਗਾ, ਪੁੰਜ ਉਨਾ ਹੀ ਸੀਗਾ, ਆਇਤਨ ਜ਼ਿਆਦਾ ਹੋ ਗਿਆ। ਤੇ ਜੇ ਆਇਤਨ ਜ਼ਿਆਦਾ ਹੋ ਗਿਆ, ਪੁੰਜ ਬਟਾ ਆਇਤਨ, ਘਣਤਾ, ਘਣਤਾ ਘਟ ਗਈ, ਹਲਕੀ ਹੋ ਗਈ, ਤੇ ਇਸ ਕਰਕੇ ਉਹ ਤਰਦੀ ਹੈ। ਸੋ ਐਸੀ ਪਿਆਰੇ ਵਿਦਿਆਰਥੀਓ, ਪੰਨਾ 6 ਤੇ ਆਏ ਤੁਹਾਡੇ ਅਭਿਆਸ ਅੰਦਰਲੇ 4 ਸਵਾਲ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।